ਦੁਨੀਆ ਦੇ ਲੋਕ ਜਾਂਦੇ ਨੇ ਨਦੀਆਂ ਤੇ ਇਸ਼ਨਾਨ ਕਰਨ ਵਾਸਤੇ ਕਿ ਸਾਡੇ ਜਿਹੜੇ ਪਾਪ ਨੇ ਉਤਰ ਜਾਣਗੇ। ਹਰੇਕ ਧਰਮ ਦਾ ਸਤਿਕਾਰ ਹੈ, ਪਰ ਗੁਰੂ ਸਾਹਿਬ ਜੀ ਬਾਣੀ ਦੇ ਵਿੱਚ ਸਾਨੂੰ ਕੀ ਉਪਦੇਸ਼ ਦਿੰਦੇ ਨੇ? ਉਹ ਮਹਾਰਾਜ ਕਹਿੰਦੇ ਨੇ ਕੇਵਲ ਤੇ ਕੇਵਲ ਬਾਹਰੀ ਇਸ਼ਨਾਨ ਕਰਨ ਦੇ ਨਾਲ ਜਿਹੜੇ ਤੇਰੇ ਪਾਪ ਨੇ ਉਹ ਨਹੀਂ ਉਤਰ ਸਕਦੇ। ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਜਿਹੜੀ ਤੇਰੀ ਮੱਤ ਪਾਪਾਂ ਨਾਲ ਭਰੀ ਆ ਨਾ, ਉਹ ਏਦਾਂ ਹੀ ਨਹੀਂ ਸਾਫ਼ ਹੋਣੀ ਵੀ ਤੂੰ ਕਿਸੇ ਨਦੀ ਤੇ ਕਿਸੇ ਸਰੋਵਰ ਤੇ ਜਾ ਕੇ ਇਸ਼ਨਾਨ ਕਰ ਲੇਗਾ ਤੇ ਸਾਫ਼ ਹੋ ਜਾਏਗਾ। ਨਹੀਂ, ਉਹ ਧੋਪੈ ਨਾਵੈ ਕੈ ਰੰਗ, ਉਹ ਨਾਮ ਦੇ ਰੰਗ ਦੇ ਨਾਲ, ਨਾਮ ਦੇ ਨਾਲ ਧੋਤੀ ਜਾਏਗੀ। ਭਗਤ ਕਬੀਰ ਸਾਹਿਬ ਜੀ ਹਿੰਦੂ ਨੇ, ਉਹ ਕਹਿੰਦੇ ਕਬੀਰ ਗੰਗਾ ਤੀਰ ਜੋ ਘਰ ਕਰੈ ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ ਇਉਂ ਕਹਿ ਰਮੇ ਕਬੀਰ। ਕਹਿੰਦੇ ਭਾਵੇਂ ਗੰਗਾ ਦੇ ਕਿਨਾਰੇ ਘਰ ਪਾ ਲੈ, ਪਾਣੀ ਵੀ ਗੰਗਾ ਦਾ ਹੀ ਪੀਣਾ ਹੈ। ਤੇ ਕਹਿੰਦੇ ਪਰ ਬਿਨਾਂ ਭਗਤੀ ਤੋਂ ਜਿਹੜੀ ਮੁਕਤੀ ਆ ਉਹ ਹੋ ਨਹੀਂ ਸਕਦੀ ਕਿਸੇ ਵੀ ਹਾਲਤ ਵਿੱਚ। ਇਹ ਇਕੱਲਾ ਅਸੀਂ ਇਸ਼ਨਾਨ ਤੱਕ ਸੀਮਤ ਨਹੀਂ ਰਹਿ ਸਕਦੇ। ਠੀਕ ਆ, ਉਹਦਾ ਮਹਾਤਮ ਹੁੰਦਾ, ਇਸ਼ਨਾਨ ਦਾ ਵੱਖਰਾ ਮਹਾਤਮ ਹੈ। ਮਹਾਰਾਜ ਵੀ ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਇਸ਼ਨਾਨ ਦਾ ਮਹਾਤਮ ਵੱਖਰਾ ਹੈ।
ਅਰੋਗਾ।
ਔਰ ਜਿਹੜਾ ਗੱਲ ਹੈ ਪਾਪਾਂ ਦੀ, ਉਹ ਕੇਵਲ ਤੇ ਕੇਵਲ ਤੇਰਾ ਇਸ਼ਨਾਨ ਕਰਨ ਦੇ ਨਾਲ ਜਿਹੜੇ ਪਾਪ ਆ ਉਹ ਨਹੀਂ ਉਤਰ ਸਕਦੇ। ਬਾਹਰ ਧੋਤੀ ਤੂੰਬੜੀ ਅੰਦਰ ਵਿਸ ਨਕੋਰ। ਕਹਿੰਦੇ ਬਾਹਰੋਂ ਤੂੰ ਧੋਤੀ ਹੋਏ ਤੂੰਬੜੀ ਕੀ ਕਰੂਗੀ ਜੇ ਅੰਦਰ ਤੇਰੇ ਜ਼ਹਿਰ ਭਰੀ ਹੋਈ ਆ, ਅੰਦਰ ਈਰਖਾ, ਚੁਗਲੀ, ਨਿੰਦਿਆ ਇਹ ਭਰੀ ਫਿਰਦਾ, ਤੇ ਫਿਰ ਬਾਹਰੋਂ ਕੀ ਫਾਇਦਾ ਤੇਰੇ ਇਸ਼ਨਾਨ ਕਰਨ ਦਾ।